ਕੱਲ੍ਹ ਨੂੰ 20 ਸਤੰਬਰ ਜੀ, 20 ਸਤੰਬਰ ਬਹੁਤ ਵੱਡੀ ਸੇਲ, ਕੱਲ੍ਹ ਨੂੰ ਬਹੁਤ ਵੱਡੀ ਸੇਲ ਲੱਗਣ ਵਾਲੀ ਆ। ਆਹ ਦੇਖੋ, ਕੁੜਤੇ ਪਜਾਮੇ ਮਿਲਣਗੇ 180 80 ਰੁਪਏ ਦੇ। ਸੂਟ ਆ ਗਿਆ ਪੂਰਾ ਵਧੀਆ, ਚਾਹੇ ਲੈ ਲਓ ਲੈਣ ਦੇਣ ਵਾਸਤੇ, ਚਾਹੇ ਲੈ ਲਓ ਆਪਦੇ ਵਾਸਤੇ। ਸੂਟ ਮਿਲੂਗਾ ਜੀ 300 ਰੁਪਏ ਦਾ। ਇਸ ਤੋਂ ਬਾਅਦ ਆਹ ਦੇਖੋ, ਪੂਰੇ ਭਾਰੀ ਭਾਰੀ ਸੂਟ ਆ ਗਏ। ਕੋਈ ਸੂਟ ਹੈ 1100 ਦਾ, ਕੋਈ ਸੂਟ ਹੈ 1200 ਦਾ। ਸੂਟ ਮਿਲਣਗੇ ਜੀ ਤੁਹਾਨੂੰ 4-400 ਰੁਪਏ ਦੇ ਆਹ। ਇਸ ਤੋਂ ਬਾਅਦ ਵੈਰਾਈਟੀਆਂ ਦੇਖੋ ਜੀ, ਵੈਰਾਈਟੀਆਂ ਦੇਖੋ। ਇਸ ਤੋਂ ਬਾਅਦ ਤੁਹਾਨੂੰ ਬਹੁਤ ਦਿਖਾਉਣੇ ਆ। ਆਹ ਸੂਟ ਆ ਗਿਆ ਜੀ ਪੂਰਾ ਵਧੀਆ, ਸਿਮਰ ਦਾ ਕੱਪੜਾ ਆ ਗਿਆ ਜੀ, ਸਿਮਰ ਦਾ ਕੱਪੜਾ, ਨਾਲ ਆ ਗਈ ਭਾਰੀ ਚੁੰਨੀ। ਸੂਟ ਦੇਵਾਂਗੇ ਸਿਰਫ ਤੇ ਸਿਰਫ 380 ਰੁਪਏ ਦਾ, 380 ਰੁਪਏ ਦਾ ਜੀ। ਇਸ ਤੋਂ ਬਾਅਦ ਆਹ ਦੇਖੋ, ਕੱਪੜਾ ਆ ਗਿਆ ਟੈਬੀ ਦਾ, ਟੈਬੀ ਦਾ ਸੂਟ ਆ ਗਿਆ ਜੀ। ਬਾਜ਼ਾਰ 'ਚ ਸੂਟ ਘੱਟ ਤੋਂ ਘੱਟ ਤੁਹਾਨੂੰ ਦਿੰਦੇ ਆ 1500 ਦਾ, 1600 ਦਾ। ਸੂਟ ਤੁਹਾਨੂੰ ਦੇਵਾਂਗੇ ਜੀ 700 ਰੁਪਏ ਦਾ। 700 ਰੁਪਏ 'ਚ ਟੈਬੀ ਦਾ ਕੱਪੜਾ, ਨਾਲ ਕੱਢੀ ਹੋਈ ਚੁੰਨੀ। ਰੰਗ ਜਿੰਨੇ ਮਰਜ਼ੀ ਲੈ ਲਿਓ ਜੀ। ਕੱਲ੍ਹ ਨੂੰ 20 ਸਤੰਬਰ ਦੀ ਬਹੁਤ ਭਾਰੀ ਸੇਲ, ਨਵੀਆਂ ਨਵੀਆਂ ਵੈਰਾਈਟੀਆਂ। ਆਹ ਦੇਖੋ, ਪੂਰਾ ਵਧੀਆ ਸੂਟ, ਨਵਾਂ ਕੱਪੜਾ ਚੱਲਿਆ ਜੀ ਜੋਰਜੀ ਦਾ। ਸੂਟ ਦੇਵਾਂਗੇ 800 ਰੁਪਏ ਦਾ ਸਿਰਫ ਤੇ ਸਿਰਫ। ਬਾਜ਼ਾਰ 'ਚ 1400 1500 ਤੋਂ ਘੱਟ ਨਹੀਂ ਮਿਲਣਾ। ਜਿੰਨੇ ਮਰਜ਼ੀ ਰੰਗ ਲੈ ਲਓ, ਜਿੰਨੇ ਮਰਜ਼ੀ ਡਿਜ਼ਾਈਨ ਲੈ ਲਓ। ਆਹ ਦੇਖੋ ਸੂਟ, ਪੂਰਾ ਭਾਰੀ ਸੂਟ ਆ ਗਿਆ, ਚਾਹੇ ਵਰੀਆਂ ਸਵਾ ਲਿਓ। ਸੂਟ ਦੇਵਾਂਗੇ 700 ਰੁਪਏ ਦਾ ਸਿਰਫ ਤੇ ਸਿਰਫ। ਹੁਣ ਜਲਦੀ ਤੋਂ ਜਲਦੀ ਆ ਜਾਓ, ਬਹੁਤ ਵੱਡੀ ਸੇਲ। ਮੌੜ ਮੰਡੀ, Bajaj fashion house, number ਉੱਪਰ ਆ ਰਿਹਾ ਹੈ। ਕੱਲ੍ਹ ਨੂੰ 9:30 ਵਜੇ ਦੁਕਾਨ ਖੁੱਲ੍ਹ ਜਾਣੀ ਹੈ, 5 ਵਜੇ ਤੱਕ ਤੁਹਾਡੇ ਭਾਰੀ ਫਾਇਦੇ ਹੋਣੇ ਆ। ਜਲਦੀ ਤੋਂ ਜਲਦੀ ਪਹੁੰਚ ਜਾਓ, ਸੇਲ ਦੀ ਤਿਆਰੀ ਚੱਲ ਰਹੀ ਹੈ। ਕੱਲ੍ਹ ਨੂੰ 20 ਸਤੰਬਰ ਪਹੁੰਚ ਜਾਓ ਤੇ ਆਪਦੇ ਵੱਡੇ ਫਾਇਦੇ ਕਰੋ ਜੀ।